ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2K ਤੇ। ਅੱਜ ਗੱਲ ਕਰਦੇ ਹਾਂ ਜੋ ਗੱਗੀ ਖੀਰਾਂਵਾਲੀ ਤੇ ਲੱਗੀ ਸੱਟ, ਵਾਹਿਗੁਰੂ ਕਿਰਪਾ ਕਰੇ, ਸਾਰੇ ਵੀਰ ਕਰੋ।
ਤਿੰਨ ਰੇਡਾਂ 2000 ਦੀਆਂ ਹੋਣਗੀਆਂ। ਪਹਿਲੀ ਪੈ ਗਈ ਹੈ, ਰਾਜਨਾ ਹੋ ਤਗੜਾ। ਗੁਰਪਿੰਦਰ ਸਿੰਘ ਜੀ ਇਟਲੀ ਵਾਲਿਆਂ ਨੇ ਆਖਿਆ 1000 ਦਿੱਤਾ ਜਾਣਾ। ਸ਼ੇਰ ਜ਼ਖਮੀ ਹੋ ਚੁੱਕੇ ਹੈ। ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ। ਮੈਂ ਬੇਨਤੀ ਕਰਦਾ ਹਾਂ ਗੁਰਜੰਟ ਸਿੰਘ ਜੀ ਇਟਲੀ ਵਾਲੇ ਨੂੰ, ਜਿਹੜਾ ਆਪਾਂ ਰੇਡਾਂ ਤੇ ਮਾਇਆ ਲਾਈ ਹੈ ਤੇ ਰਾਜਨ ਨੇ ਜੱਫਾ ਲਾ ਦਿੱਤਾ, 2000 ਆਪਾਂ ਦੇ ਦਈਏ ਤੇ ਸਾਡੇ ਸੁਖਬੀਰ ਸਿੰਘ ਜੀ ਇਟਲੀ ਤੇ ਸਰਦਾਰ ਗੁਰਪਿੰਦਰ ਸਿੰਘ ਜੀ ਪ੍ਰਧਾਨ ਸਾਹਿਬ ਇਟਲੀ ਵਾਲੇ, ਉਹ ਰਾਜਨ ਤੱਕ ਮਾਇਆ ਪਹੁੰਚਦੇ ਕਰ ਦੇਣ। ਤੇ ਮੈਂ ਬੇਨਤੀ ਕਰਦਾ ਹਾਂ, ਪਾਣੀ ਵਾਲਾ ਵੀਰ ਗੱਗੀ ਭਲਵਾਨ ਤੱਕ ਇੱਕ ਵਾਰ ਪਾਣੀ ਲੈ ਜਾਵੇ, ਸਾਡੀ ਬੇਨਤੀ ਹੈ।
ਉਧਰ ਪ੍ਰਧਾਨ ਗੁਰਪਿੰਦਰ ਸਿੰਘ ਇਟਲੀ ਤੋਂ ਲਾਈਵ ਜੁੜੇ ਆ ਲਖਵਿੰਦਰ ਸਾਡੇ ਭਰਾ ਦੇ ਨਾਲ ਬੜਾ ਪਿਆਰ, ਸਾਰੀ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਪ੍ਰਧਾਨ ਸੁਖਵਿੰਦਰ ਸਿੰਘ, ਸੈਕਟਰੀ ਗੁਰਦਾਸ ਸਿੰਘ ਤੇ ਨਾਲ ਕਸ਼ਮੀਰ ਸਿੰਘ, ਗੁਰਸੇਵਕ ਸਿੰਘ, ਲਖਵਿੰਦਰ ਸਿੰਘ, ਨਰਿੰਦਰ ਸਿੰਘ, ਡਾਕਟਰ ਮੇਜਰ ਸਿੰਘ, ਕੁਲਵਿੰਦਰ ਸਿੰਘ ਤੇ ਗੁਰਦੇਵ ਸਿੰਘ ਬੱਬੀ ਤੇ ਨਾਲ ਜਤਿੰਦਰ ਸਿੰਘ, ਸੁਵਿੰਦਰ ਸਿੰਘ, ਕਰਮਜੀਤ ਸਿੰਘ, ਰਾਮ ਸਿੰਘ ਤੇ ਬਲਵਿੰਦਰ।
ਹਾਂਜੀ, ਸਾਰੇ ਵੀਰ ਆਪਣੇ ਚੈਨਲ Kabaddi Update2K ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।